ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਆਪਾਂ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ। ਬਾਈ ਨਾਲ ਕਰਾਵਾਂਗੇ ਗੱਲਬਾਤ। ਦੋ ਵੈੜਾਂ, ਦੂਜਾ ਦੂਜਾ ਸੂਆ ਰੀਜਨਲ, ਇੱਕ ਸੂਈ ਸਵਾਈ ਆ ਤੇ ਇੱਕ ਹੈਗੀ ਗੱਭਣ। ਆ ਜਾ ਬਾਈ ਸੀਰੇ। ਹੋਰ ਬਾਈ ਠੀਕ ਠਾਕ ਹੋ?
ਠੀਕ ਹੈ ਵੀਰੇ।
ਨੰਬਰ ਬੋਲੀਂ ਵੀਰੇ।
ਨੰਬਰ ਵੀਰੇ, ਨਾਮ ਸੀਰਾ ਸਿੰਘ ਢਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਭਦੌੜ ਰਹਿ ਜਾਂਦਾ, ਇੱਧਰ ਰਾਮਪੁਰਾ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ 9872076012।
ਠੀਕ ਹੈ ਵੀਰੇ। ਠੀਕ ਹੈ ਬਾਈ।
9872076012।
ਠੀਕ ਹੈ ਵੀਰੇ। ਅੱਗੇ ਆਪਾਂ ਸੀਰੇ ਆਪਾਂ ਪਾਈਆਂ ਤੁਹਾਡੀਆਂ ਪੰਜ ਚਾਰ ਵੀਡੀਓ, ਵਧੀਆ ਰਿਸਪੌਂਸ ਮਿਲ ਜਾਂਦਾ?
ਹਾਂ ਹਾਂ ਵੀਰੇ।
ਠੀਕ ਹੈ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਆਹ ਦੇਖੀ ਜਾਂਦੇ ਹੈਗੇ ਡੱਬੇ ਰੰਗ ਦੀ ਵੈੜ, ਕਦੋਂ ਸੂਈ ਆ ਇਹ?
ਇਹ ਸਵੇਰ 4 ਵਜੇ ਸੂਈ ਆ ਬਾਈ, ਇਹਦੀ 8 ਵਜੇ ਜੇਰ ਪੈ ਗਈ ਸੀ ਅੱਜ।
ਠੀਕ ਆ।
ਤੇ ਚੁਆਈ ਚੂਈ ਇੱਕ ਨੰਬਰ ਆ, ਮਗਰ ਇਹਦੇ ਜਰਸੀ ਵੱਛੀ ਆ।
ਵੱਛੀ ਆ। ਤੇ ਸੂਆ ਇਹਦਾ ਦੂਜਾ ਆ ਗਿਆ?
ਦੂਜਾ ਰੀਜਨਲ ਵੀਰੇ।
ਤੇ ਦੋ ਬੌਲਾ ਕਿੰਨਾ ਕੱਢਿਆ ਸੀ ਸਵੇਰੇ?
ਬੌਲਾ 4.5 ਕਿਲੋ ਕੱਢਿਆ ਯਾਰ ਬਾਈ।
ਠੀਕ ਆ। ਆਹ ਦੇਖੋ, ਇਹ ਨੇੜ ਤੋਂ ਥਣ ਥੁਣ ਕਰ ਲਓ ਚੈੱਕ, ਪੂਰੇ ਚੰਗੇ।
ਪੂਰੀ ਠੰਡੀ ਪੂਰੀ ਆ ਵੀਰੇ।
ਤੇ ਕਿੰਨਾ ਕੁ ਦੁੱਧ ਕੱਢ ਦੂਗੀ ਸੀਰੇ?
15-16 ਕਿਲੋ ਦੇ ਦੂਗੀ ਬਾਈ।
ਆ ਮੂੰਹ ਮਾ ਕਰ ਲਓ ਚੈੱਕ, ਪੂਰਾ ਸੋਹਣਾ। ਥੱਲੇ ਤੋਂ ਕਰਿਓ ਚੈੱਕ, ਪੂਰੀ ਵਧੀਆ। ਰੋਕੀ ਮਾੜੀ ਸਿਰੇ। ਆਹ ਦੇਖੋ ਜੀ, ਪੂਰੀ ਇੱਕ ਨੰਬਰ, ਪੂਰੀ ਵਧੀਆ, ਪੂਰੇ ਚੰਗੇ ਥਣ ਆ। ਚਲੋ ਜੀ, ਯਾਨੀ 15 16 ਤਾਂ ਆਰਾਮ ਨਾਲ। ਇਹ ਤਾਂ ਫਿਰ ਜਾਇਜ਼ ਗੱਲ ਹੀ ਕਰੀਏ ਤੂੰ ਜਮਾ।
ਦੇ ਦੂ
ਤੇ ਆਹ ਆ ਗਈ ਜਰਸੀ ਬੱਸੀ ਹੈ ਨਾ ਮਗਰ?
ਜਰਸੀ ਬਹੁਤ ਵਧੀਆ।
ਤੇ ਜੇਰ ਜੂਰ ਓਕੇ ਜਮਾ?
ਉਹ ਬਾਈ ਮਿਲੂ ਆਪਣੇ ਕੋਲ ਜ਼ਿੰਮੇਵਾਰੀ।
ਠੀਕ ਹੈ ਵੀਰੇ। ਤੇ ਸੀਰੇ ਇਹਦਾ ਜਾਇਜ਼ ਜਿਹਾ ਮੁੱਲ ਕੀ ਹੈਗਾ ਜਮਾ?
ਜਾਇਜ਼ ਹੀ ਆ ਬਾਈ ਮੁੱਲ ਦਾ 55,000 ਰੁਪਈਆ।
ਮਾਨਤਾਨ?
ਮਾੜਾ ਮੋਟਾ ਕਰ ਦਿਆਂਗੇ।
ਠੀਕ ਹੈ। ਇਹ ਆ ਗਈ ਪਹਿਲੇ ਨੰਬਰ ਵਾਲੀ ਆ। ਥਣ ਥੁਣ ਮੈਂ ਫਿਰ ਤੁਹਾਨੂੰ ਫੇਰ ਨੇੜੇ ਤੋਂ ਚੈੱਕ ਕਰਾ ਦਿੰਦਾ।
ਬੜਾ ਚੰਗਾ ਥਣ ਆ, ਜਮਾ ਪੈਰ ਵੀ ਨਹੀਂ ਕਿਵੇਂ ਮਰਜ਼ੀ।
ਠੀਕ ਹੈ ਵੀਰੇ। ਤੇ ਗਰਮੀ ਗੁਰਮੀ ਵੀ ਨੀ ਮੰਨਣੀ ਹੈ ਨਾ ਨੇ।
ਹਾਂ ਬਾਈ।
ਤੇ ਆਹ ਆ ਗਈ 2 ਨੰਬਰ ਤੇ।
ਇਹ ਦੂਜਾ ਸੂਆ ਸੂ ਬਈ, ਹਲੇ ਲੈਂਦੀ ਆ 5-7 ਦਿਨ।
ਠੀਕ ਆ ਵੀਰੇ।
ਹਾਂ,
ਤੇ ਚੰਗੀ ਹੈ ਵੀ, ਤੋਰ ਤਾਰ ਕੇ ਦਿਖਾਉਣੇ ਆ, ਦੇਖਿਓ। ਢਿੱਲਾਂ ਢੁੱਲਾਂ ਪੂਰੀਆਂ ਪਈਆਂ, ਥਣ ਗੁਲਾਬੀ ਲੱਗਿਆ, ਕੱਦ ਕਾਠ ਦੀ ਪੂਰੀ ਵੱਡੀ ਹੈਗੀ, ਪੂਰੀ ਚੰਗੀ ਆ। ਆਹ ਕਰ ਲਿਓ ਚੈੱਕ। ਲੈ ਚੱਲ ਵੀਰੇ, ਲੈ ਚੱਲ ਸੀਰੇ। ਪੂਰੀ ਹੈਵੀ weight, body weight ਦੀ ਹੈਗੀ ਤੇ ਮੂੰਹ ਮੱਥੇ ਪੂਰੇ ਜਮਾਂ ਰੇ ਨਾਲ ਦੂਜਾ ਸੂਆ, ਕੋਈ ਤੀਜਾ ਨਹੀਂ ਹੈਗਾ। ਆਹ ਦੇਖੋ, ਮੂੰਹ ਮਾ ਕਰਿਓ ਚੈੱਕ, ਪੂਰੀ ਚੰਗੀ ਵੈੜ, ਇੱਕ ਨੰਬਰ। ਤੇ ਸੀਰੇ ਕਿੰਨਾ ਕੁ ਦੁੱਧ ਕੱਢ ਦੂਗੀ ਇਹ?
ਕੱਢ ਦੂ ਬਈ 20 ਦੇ ਆਸੇ ਪਾਸੇ।
ਠੀਕ ਆ। ਤੇ ਇਹਦਾ ਕੀ ਭਾਅ ਬਾਜ਼ਾਰ ਹੈਗਾ?
ਇਹਦਾ 80,000 ਬਈ।
ਮਾਨਤਾਨ ਹੋ ਜੂ ਮੌਕੇ ਤੇ?
ਹੋ ਜੂ, ਹੋ ਜੂ।
ਦੋਨੇ ਵੈੜਾਂ ਹੀ ਦੋਨੇ ਤੁਹਾਨੂੰ ਦਿਖਾ ਤੀਆਂ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।